ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਨੌਜਵਾਨ ਸਭਾ, ਪ੍ਰਵਾਸੀ ਭਾਰਤੀ ਗ੍ਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪਿੰਡ ਟਿੱਬਾ ਵਿਖੇ ਸਾਲਾਨਾ ਤਿੰਨ ਰੋਜ਼ਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਟੂਰਨਾਮੈਂਟ ਦਾ ਉਦਘਾਟਨ ਕਰਦਿਆਂ ਸਰਪੰਚ ਜਸਪ੍ਰੀਤ ਕੌਰ ਨੇ ਖਿਡਾਰੀਆਂ ਨੂੰ ਆਸ਼ੀਰਵਾਦ ਦਿੰਦਿਆਂ ਕਿਹਾ ਕਿ ਖਿਡਾਰੀਆਂ ਨੂੰ ਖੇਡ ਮੈਦਾਨ ਵਿੱਚ ਚੰਗਾ ਪ੍ਰਦਰਸ਼ਨ ਕਰਕੇ ਦਰਸ਼ਕਾਂ ਦਾ ਦਿਲ ਜਿੱਤਣਾ ਚਾਹੀਦਾ ਹੈ। ਗਰਾਊਂਡ ਵਿੱਚ ਜਦੋਂ ਖਿਡਾਰੀ ਖੇਡਦੇ ਹਨ ਤਾਂ ਹਰ ਵਿਅਕਤੀ ਦੇ ਮਨ ਦੀ ਇੱਛਾ ਹੁੰਦੀ ਹੈ ਕਿ ਉਹਨਾਂ ਦੇ ਪਰਿਵਾਰ ਦਾ ਕੋਈ ਬੱਚਾ ਚੰਗੀ ਖਿਡਾਰੀ ਬਣ ਕੇ ਦੇਸ਼, ਰਾਜ ਅਤੇ ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕਰੇ। ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਦੇ ਮੈਂਬਰ ਸੇਵਾ ਮੁਕਤ ਐਸਡੀਓ ਸੁਖਦੇਵ ਸਿੰਘ, ਜੇਈ ਅਮਰਜੀਤ ਸਿੰਘ, ਮਾਸਟਰ ਜਸਵਿੰਦਰ ਸਿੰਘ, ਸੁਰਜੀਤ ਸਿੰਘ, ਮਾਸਟਰ ਮਨਪ੍ਰੀਤ ਸਿੰਘ ਅਤੇ ਡਾਕਟਰ ਸਤਬੀਰ ਸਿੰਘ ਨੇ ਵੀ ਨੌਜਵਾਨ ਸਭਾ ਵੱਲੋਂ ਕਰਵਾਏ ਜਾ ਰਹੇ ਸਾਲਾਨਾ ਕ੍ਰਿਕਟ ਟੂਰਨਾਮੈਂਟ ਕਮੇਟੀ ਮੈਂਬਰਾਂ ਦੀ ਸ਼ਲਾਘਾ ਕੀਤੀ। ਕਮੇਟੀ ਮੈਂਬਰ ਨਵਰਾਜ ਸਿੰਘ ਨੇ ਦੱਸਿਆ ਕਿ ਟੂਰਨਾਮੈਂਟ ਵਿੱਚ ਤੀਹ ਟੀਮਾਂ ਭਾਗ ਲੈ ਰਹੀਆਂ ਹਨ। ਛੇ ਤਰੀਕ ਨੂੰ ਫਾਈਨਲ ਮੁਕਾਬਲੇ ਕਰਵਾਏ ਜਾਣਗੇ। ਜੇਤੂ ਟੀਮਾਂ ਨੂੰ ਸਰਪੰਚ ਜਸਪ੍ਰੀਤ ਕੌਰ ਅਤੇ ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਦੇ ਮੈਂਬਰ ਇਨਾਮਾਂ ਦੀ ਵੰਡ ਕਰਨਗੇ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਨਾਮ ਨਵਰਾਜ ਸਿੰਘ ਹੈ ਮੇਰਾ, ਪਿੰਡ ਟਿੱਬਾ ਵਾ ਜੀ।
ਅੱਜ ਟੂਰਨਾਮੈਂਟ ਕਰਵਾਇਆ, ਕਿਹਦੀ ਯਾਦ ਵਿੱਚ ਤੇ ਕਿਹਦੇ ਕਿਹਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ?
ਅ, ਅਸੀਂ ਸਾਲਾਨਾ ਕ੍ਰਿਕਟ ਟੂਰਨਾਮੈਂਟ ਅੱਗੇ ਵੀ ਕਰਾਉਂਦੇ ਆ ਰਹੇ ਹਾਂ ਜੀ। ਇਸ ਵਾਰ ਅਸੀਂ ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਟਿੱਬਾ ਦੇ ਵੱਲੋਂ ਕ੍ਰਿਕਟ ਟੂਰਨਾਮੈਂਟ ਕਰਾ ਰਹੇ ਹਾਂ ਜੀ, ਜਿਸ ਵਿੱਚ ਮੇਰੇ ਸਾਥੀ ਨਾਲ ਅਭੇ ਨੂਰ ਸਿੰਘ ਤੇ ਨਾਲ ਰੋਹਿਤਪ੍ਰੀਤ ਸਿੰਘ ਤੇ ਖੁਸ਼ੀ ਅਮਰਕੋਟ ਤੋਂ ਨਾਲ ਜੁੜੇ, ਜਿਨ੍ਹਾਂ ਨੇ ਮੇਰੇ ਨਾਲ ਸਹਿਯੋਗ ਕੀਤਾ ਵਾ ਜੀ।
ਤੇ ਕੁੱਲ ਕਿੰਨੀ ਟੀਮਾਂ ਭਾਗ ਲੈ ਰਹੀਆਂ?
ਅ, ਕੁੱਲ ਤੀਹ ਟੀਮਾਂ ਵਾ ਜੀ ਇੱਥੇ। ਲੋਕਲ ਟੀਮਾਂ ਵੀ ਆਪਣੇ ਇੱਥੇ ਹੈਗੀਆਂ ਨੇ, ਟਿੱਬਾ ਦਾ ਕਮੇਟੀ ਖੁਦ ਵਾ, ਅਮਰਕੋਟ, ਡੌਲਾ, ਸੈਦਪੁਰ ਲੋਕਲ ਟੀਮਾਂ ਨੇ ਵਿੱਚ ਨਾਲ।
ਤੇ ਕਿੰਨਾ ਕਿੰਨਾ ਇਨਾਮ ਰੱਖਿਆ ਇਹਨਾਂ?
ਅ, ਪਹਿਲਾ ਨਾਮ ਇੱਕੀ ਹਜ਼ਾਰ ਹੈ ਜੀ ਸਾਹਿਲ ਆਸਟ੍ਰੇਲੀਆ ਵੱਲੋਂ ਜੀ, ਦੂਜਾ ਨਾਮ ਗਿਆਰਾਂ ਹਜ਼ਾਰ ਹਰਮੀਤ ਆਸਟ੍ਰੇਲੀਆ ਵੱਲੋਂ ਤੇ ਫਾਈਨਲ ਮੈਚ ਦੇ ਵਿੱਚ ਜਿਹੜਾ ਮੈਨ ਆਫ the match ਬਣੇਗਾ, ਮੈਨ ਆਫ the series ਹੋਊ, ਐਲਈਡੀ ਦਿੱਤੀ ਜਾਊਗੀ ਗਗਨ ਮਨੀਲੇ ਵੱਲੋਂ।
ਕੀ ਨਾਮ ਹੈ ਸਰ?
ਮੈਂ ਜਸਵਿੰਦਰ ਸਿੰਘ, ਰਿਟਾਇਰਡ ਅਧਿਆਪਕ, ਪਿੰਡ ਟਿੱਬਾ ਤੋਂ।
ਟੂਰਨਾਮੈਂਟ ਕਰਵਾਇਆ ਦਾ ਕਿਹਦੀ ਯਾਦ ਵਿੱਚ ਔਰ ਅਹ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਬੱਚਿਆਂ ਨੂੰ?
ਇਹ ਪਿੰਡ ਦੀ ਨੌਜਵਾਨ ਰਲ ਕੇ ਹਰ ਸਾਲ ਜਿਹੜੇ ਕ੍ਰਿਕਟ ਦਾ ਟੂਰਨਾਮੈਂਟ ਕਰਵਾਉਂਦੇ ਆ। ਇਸ ਵਾਰੀ ਦਾ ਜੋ ਇਹ ਸਾਲਾਨਾ ਕ੍ਰਿਕਟ ਟੂਰਨਾਮੈਂਟ ਆ, ਉਹ ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਟਿੱਬਾ ਦੀ ਛਤਰ ਛਾਇਆ ਹੇਠ, ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਦੇ ਬੈਨਰ ਹੇਠ ਜਿਹੜਾ ਇਹ ਅ, ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਅ, ਸਮੁੱਚੀ ਪੰਚਾਇਤ ਦਾ ਵੀ ਸਹਿਯੋਗ ਹੈ, ਐਨ ਆਰ ਆਈ ਵੀਰਾਂ ਦਾ ਵੀ ਸਹਿਯੋਗ ਹੈ ਔਰ ਇਹ ਬੱਚਿਆਂ ਦਾ ਬਹੁਤ ਵਧੀਆ ਉਪਰਾਲਾ ਆ। ਅ, ਸਾਡੇ ਬੱਚੇ ਜਿਹੜੇ ਆ, ਅਸੀਂ ਸਮਝਦੇ ਹਾਂ ਕਿ ਜੇ ਖੇਡਾਂ ਵੱਲ ਉਹ ਮੁੜਦੇ ਆ ਤਾਂ ਉਹ ਜ- ਬਹੁਤ ਸਾਰੀਆਂ ਜੋ ਸਮਾਜ ਦੇ ਵਿੱਚ ਅਲਾਮਤਾਂ ਫੈਲ ਚੁੱਕੀਆਂ, ਉਹਨਾਂ ਤੋਂ ਬਚੇ ਰਹਿਣਗੇ। ਨਾਲ ਦੀ ਨਾਲ ਅ, ਜੋ ਅ, ਆਪਣਾ ਵਿਹਲਾ ਸਮਾਂ ਉਹ ਅ, ਮੋਬਾਈਲ ਵਗੈਰਾ ਤੇ ਵਿਅਰਥ ਗਵਾਉਂਦੇ ਆ, ਉਹ ਖੇਡਾਂ ਦੇ ਵਿੱਚ ਅ, ਆ ਕੇ ਆਪਣਾ ਸਮਾਂ ਜਿਹੜਾ ਉਹਦਾ ਸਦਉਪਯੋਗ ਕਰ ਸਕਦੇ ਆ।
ਕੀ ਨਾਮ ਸਰ?
ਮੈਂ ਸੁਖਦੇਵ ਸਿੰਘ, retire S D O, Punjab State Power Corporation.
Sir, ਬੱਚਿਆਂ ਨੂੰ ਕੁਝ ਅਹ, ਖਿਡਾਰੀਆਂ ਨੂੰ ਸੰਦੇਸ਼?
ਅੱਜ ਜੋ ਸਮੇਂ ਦੀ ਮੁੱਖ ਲੋੜ ਹੈ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਖੇਡਾਂ ਵੱਲ ਜਿਹੜਾ ਪ੍ਰੇਰਿਤ ਕੀਤਾ ਜਾਵੇ। ਅੱਜ ਦਾ ਇਹ ਟੂਰਨਾਮੈਂਟ ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਔਰ ਨਗਰ ਨਿਵਾਸੀ ਔਰ ਐਨ ਆਰ ਵੀਰਾਂ ਦੇ ਜਿਹੜਾ ਸਹਿਯੋਗ ਦੇ ਨਾਲ ਜਿਹੜਾ ਉਹ ਕਰਵਾਇਆ ਜਾ ਰਿਹਾ। ਔਰ ਸਮਾਂ ਅੱਜ ਇਸ ਗੱਲ ਦੀ ਮੰਗ ਕਰਦਾ ਕਿ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਕੋਹੜ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਸੀ, ਕਿ ਅੱਜ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਇੱਕ ਬਹੁਤ ਵੱਡਾ, ਜਿਹਨੂੰ ਕਹਿ ਦਈਏ, ਉਪਰਾਲਾ ਵਾ, ਉਹ ਵੀ ਬੱਚਿਆਂ ਨੂੰ ਜਿਹੜਾ ਉਹ ਖੇਡਾਂ ਦੇ ਨਾਲ ਜਿਹੜਾ ਜੋੜਿਆ ਜਾਵੇ। ਔਰ ਜੇ ਪੰਜਾਬ ਦੇ ਸਾਡੇ ਬੱਚੇ ਜਿਹੜੇ ਖੇਡਾਂ ਨਾਲ ਜੁੜ ਗਏ ਔਰ ਪੜ੍ਹਾਈ ਦੇ ਨਾਲ ਜੁੜ ਗਏ, ਤਾਂ ਅਸੀਂ ਸਮਝਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਜਿਹੜਾ ਕੀਤਾ ਜਾ ਸਕਦਾ। ਬੇਸ਼ੱਕ ਅੱਜ ਪੰਜਾਬ ਸਰਕਾਰ ਵੀ ਆਪਣੇ ਪੱਧਰ ਦੇ ਉੱਤੇ ਅਹ, ਨਸ਼ੇ ਨੂੰ ਖਤਮ ਕਰਨ ਵਾਸਤੇ, ਰੰਗਲਾ ਪੰਜਾਬ ਬਣਾਉਣ ਵਾਸਤੇ ਆਪਣੇ ਉਪਰਾਲੇ ਕਰ ਰਹੀ ਹੈ, ਲੇਕਿਨ ਇਹ ਤਾਂ ਹੀ ਗੱਲ ਸੰਭਵ ਹੋ ਸਕਦੀ ਹੈ ਜੇਕਰ ਪੰਜਾਬ ਦੀ ਨੌਜਵਾਨ ਪੀੜ੍ਹੀ ਔਰ ਪੰਜਾਬ ਦੇ ਲੋਕ ਜਿਹੜੇ ਆ ਇੱਕ ਜਨ ਜਾਗਰਣ ਮੁਹਿੰਮ ਦੇ ਤੌਰ ਦੇ ਉੱਤੇ ਇਸ ਨਸ਼ੇ ਨੂੰ ਖਤਮ ਕਰਨ ਵਾਸਤੇ ਇੱਕ ਮੁਹਿੰਮ ਜਿਹੜੀ ਆ ਉਹ ਚਲਾਈ ਜਾ ਸਕੇ, ਤਾਂ ਮੈਂ ਸਮਝਦਾ ਕਿ ਨੌਜਵਾਨ ਵੀਰ ਜਿਹੜੇ ਆ ਉਹ ਖੇਡਾਂ ਵੱਲ ਪ੍ਰੇਰਿਤ ਹੋ ਕੇ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਖੇਡਾਂ ਨਾਲ ਜੋੜ ਕੇ ਤੇ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਕਰਨ ਵੱਲ ਜਿਹੜਾ ਕਦਮ ਅੱਗੇ ਵਧਾਇਆ ਜਾ ਸਕਦਾ।
ਕੀ ਨਾਮ ਸਰ?
ਅ, ਮੈਂ ਅਮਰਜੀਤ ਸਿੰਘ, ਰਿਟਾਇਰਡ ਜੇਈ, ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਟਿੱਬਾ ਨਾਲ ਜੁੜ ਕੇ ਕੰਮ ਕਰ ਰਿਹਾ। ਅੱਜ ਬੜਾ, ਮੈਂ ਕਹਿੰਦਾ, ਸਾਡੇ ਟਿੱਬੇ ਵਾਸਤੇ ਇੱਕ ਮ, ਖੁਸ਼ੀ ਦਾ ਮੌਕਾ ਆ ਕਿ ਸਾਡੇ ਜਿਹੜੇ ਛੋਟੇ ਛੋਟੇ ਨੌਜਵਾਨ ਹੈ, ਉਹਨਾਂ ਨੇ ਉਪਰਾਲਾ ਕੀਤਾ ਹੈ ਕਿ ਇੱਕ ਕ੍ਰਿਕਟ ਦਾ ਟੂਰਨਾਮੈਂਟ ਕਰਾਇਆ ਜਾਵੇ। ਮੈਂ ਇੱਥੋਂ ਥੋੜ੍ਹਾ ਪਿੱਛੇ ਜਾਵਾਂ ਕਿ ਖੇਡਾਂ ਦੇ ਨਾਲ ਜੁੜ ਕੇ ਹੀ ਇਹ ਨਸ਼ਿਆਂ ਤੋਂ ਦੂਰੀ ਬਣਾਈ ਜਾ ਸਕਦੀ ਆ। ਸਾਡੇ ਪਿੰਡ ਟਿੱਬਾ ਦੇ ਵਿੱਚ ਦੋ ਟੂਰਨਾਮੈਂਟ ਜਿਹੜੇ ਆ ਉਹ ਪਹਿਲਾਂ ਤੋਂ ਹੋ ਚੁੱਕੇ ਸੀਗੇ, ਅਸੀਂ ਯਤਨ ਕਰਕੇ ਕਿ ਦੋਵੇਂ ਟੂਰਨਾਮੈਂਟ ਕਰਵਾਏ ਆ। ਤੀਸਰਾ ਇਹਨਾਂ ਬੱਚਿਆਂ ਦਾ ਆਪਣਾ ਇੱਕ ਬਹੁਤ ਵੱਡਾ ਉਪਰਾਲਾ ਆ। ਅਸੀਂ ਲਾਇਬ੍ਰੇਰੀ ਵਾਲੇ, ਗ੍ਰਾਮ ਪੰਚਾਇਤ ਟਿੱਬਾ, ਸਾਰੇ ਹੀ ਇਸ ਜੋ ਉਹ ਆਪਣਾ ਯੋਗਦਾਨ ਪਾ ਰਹੇ ਆ, ਉਹਦੇ ਵਿੱਚ ਅਸੀਂ ਉਹਨਾਂ ਦੇ ਨਾਲ ਖੜੇ ਆ ਤੇ ਉਮੀਦ ਕਰਦੇ ਆ ਕਿ ਜਿਵੇਂ ਸੁਖਦੇਵ ਜੀ ਕਹਿ ਕੇ ਹਟੇ ਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਵੀ ਚਲਾ ਰਹੀ ਆ, ਭਾਵੇਂ ਕੋਈ ਵੀ ਹੋਵੇ, ਭਾਵੇਂ ਵਿਰੋਧੀ ਤੋਂ ਵਿਰੋਧੀ ਹੋਵੇ, ਜਿਹੜਾ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ, ਜਿਹੜਾ ਪੰਜਾਬ ਦੀ ਜਵਾਨੀ ਦੀ ਗੱਲ ਕਰਦਾ, ਉਹਨੂੰ ਬਚਾਉਣ ਵਾਸਤੇ ਜਿਹੜਾ ਵੀ ਕੋਈ ਕੰਮ ਕਦਮ ਚੁੱਕਿਆ ਜਾ ਰਿਹਾ, ਉਹਦੀ ਅਸੀਂ ਪੂਰਨ ਪੂਰਨ ਸ਼ਲਾਘਾ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਹ ਸਾਡੀ ਜਿਹੜੀ ਪੀੜ੍ਹੀ ਆ, ਇਹ ਨਸ਼ਿਆਂ ਤੋਂ ਦੂਰ ਹੋ ਕੇ ਇੱਕ ਚੰਗੇ ਸਮਾਜ ਨੂੰ ਚੰਗਾ ਰਸਤਾ ਦੇਣ ਵਾਸਤੇ, ਇੱਕ ਚੰਗਾ ਸਮਾਜ ਸਿਰਜਣ ਵਾਸਤੇ ਆਪਣਾ ਵੱਡਾ ਮੁੱਢਲਾ ਜਿਹੜਾ ਯੋਗਦਾਨ ਉਹ ਪਾਉਣਗੇ।
ਕੀ ਨਾਮ ਸਰ?
ਹਾਂਜੀ, ਮੇਰਾ ਨਾਮ ਸੁਰਜੀਤ ਸਿੰਘ ਟਿੱਬਾ ਜੀ। ਅੱਜ ਪਿੰਡ ਟਿੱਬਾ ਵਿਖੇ ਪਿਛਲੇ ਸਾਲਾਂ ਦੀ ਤਰ੍ਹਾਂ ਸਾਡੇ ਪਿੰਡ ਦੇ ਛੋਟੇ-ਛੋਟੇ ਬੱਚੇ ਜਿਹੜੇ ਆ ਉਹ ਕ੍ਰਿਕਟ ਟੂਰਨਾਮੈਂਟ ਕਰਵਾ ਰਹੇ ਆ, ਜਿਹਦੇ ਵਿੱਚ ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਦਾ ਪੂਰਨ ਸਹਿਯੋਗ ਹੈ, ਦਸ਼ਮੇਸ਼ ਕਲੱਬ ਟਿੱਬਾ ਦਾ ਸਹਿਯੋਗ ਹੈ, ਗ੍ਰਾਮ ਪੰਚਾਇਤ ਟਿੱਬਾ ਦਾ ਪੂਰਨ ਸਹਿਯੋਗ ਹੈ, ਪਿੰਡ ਦੇ ਐਨ ਆਰ ਆਈ ਵੀਰਾਂ ਦੁਕਾਨਦਾਰਾਂ ਦਾ ਵੀ ਪੂਰਨ ਸਹਿਯੋਗ ਹੈ। ਇਹ ਬੱਚੇ ਪਿਛਲੇ ਸਾਲਾਂ ਤੋਂ ਹਰ ਸਾਲ ਯਤਨ ਕਰਦੇ ਆ ਕਿ ਛੋਟੇ-ਛੋਟੇ ਬੱਚਿਆਂ ਨੂੰ ਨਾਲ ਲੈ ਕੇ ਤੇ ਕ੍ਰਿਕਟ ਦੇ ਵਿੱਚ ਉਹਨਾਂ ਨੂੰ ਦੀ ਸ਼ਮੂਲੀਅਤ ਕਰਾਈ ਜਾਵੇ, ਭਾਵ ਕਿ ਖੇਡਾਂ ਦੇ ਬੰਨੇ ਮੋੜਿਆ ਜਾਵੇ। ਅੱਜ ਜਦੋਂ ਅਸੀਂ ਦੇਖਦੇ ਹਾਂ ਕਿ ਪੰਜਾਬ ਦੀ ਜਵਾਨੀ ਜਿਹੜੀ ਆ ਬਹੁਤ ਜ਼ਿਆਦਾ ਵਿਦੇਸ਼ਾਂ ਦੇ ਵਿੱਚ ਚਲੀ ਗਈ ਆ, ਇਹ ਜਿਹੜੇ ਛੋਟੇ-ਛੋਟੇ ਬੱਚੇ ਸਾਡੇ ਕੋਲ ਖੇਡਾਂ ਦੇ ਮੈਦਾਨ ਦੇ ਵਿੱਚ ਰੌਣਕਾਂ ਦੁਬਾਰਾ ਪਰਤੀਆਂ ਹਨ। ਕੋਈ ਸਮਾਂ ਸੀ ਜਦੋਂ ਪਿੰਡਾਂ ਦੇ ਵਿੱਚ ਖੇਡਣ ਤੋਂ ਲੜਾਈਆਂ ਹੁੰਦੀਆਂ ਸੀ, ਥਾਂ ਨਹੀਂ ਸੀ ਮਿਲਦਾ। ਅੱਜ ਮੈਦਾਨ ਖਾਲੀ ਹੋ ਗਿਆ ਸੀ ਸਾਰੇ ਖੇਡਣ ਵਾਲੇ, ਪਰ ਇਹ ਰੌਣਕਾਂ ਦੁਬਾਰਾ ਪਰਤੀਆਂ। ਇਹ ਸਾਰੇ ਨੌਜਵਾਨ ਬੱਚੇ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਖੇਡ ਭਾਵਨਾ ਦਿਖਾਉਂਦੇ ਹੋਏ ਆਪਣੀ ਜਵਾਨੀ ਨੂੰ ਚੰਗੇ ਬੰਨੇ ਲਾਉਣ ਲਈ ਕੋਸ਼ਿਸ਼ ਕੀਤੀ ਆ। ਅਸੀਂ ਆਸ ਕਰਦੇ ਹਾਂ ਕਿ ਇਹ ਖੇਡ ਭਾਵਨਾ ਹੀ ਬਣਾਈ ਰੱਖਣਗੇ, ਨਸ਼ਿਆਂ ਤੋਂ ਦੂਰ ਰਹਿਣਗੇ, ਚੰਗੇ ਸਮਾਜ ਦੀ ਸਿਰਜਣਾ ਕਰਨਗੇ, ਚੰਗੇ ਨਗਰ, ਚੰਗੇ ਦੇਸ਼ ਦੀ ਸਿਰਜਣਾ ਕਰਨਗੇ। ਬਹੁਤ ਬਹੁਤ ਧੰਨਵਾਦ।